ਹਾਂਜੀ, advocate Gurpyar Singh, Punjab and Haryana high court. ਜਿਹੜੀ ਲੇਟੈਸਟ ਜਜਮੈਂਟ ਹੈਗੀ ਹੈ ਕਮਰੂਦਨ ਦਸਤਾਰ ਸੰਦਾਈ ਵਰਸਸ ਸਟੇਟ ਆਫ ਕਰਨਾਟਕਾ, ਦੋ ਹਜ਼ਾਰ ਚੌਵੀ ਐਸਸੀ ਨੌਂ ਸੌ ਤੇਤੀ। ਇੱਕ ਬੰਦੇ ਨੂੰ ਜਿਹੜੀ ਹੈਗੀ ਕਨਵਿਕਸ਼ਨ ਹੋਈ ਸੀ ਤਿੰਨ ਸੌ ਛੇ ਦੇ ਵਿੱਚ ਆਈਪੀਸੀ ਦੇ ਵਿੱਚ, ਅਬੈਟਮੈਂਟ ਸੁਸਾਈਡ, ਵੀ ਕਿਸੇ ਨੂੰ ਜੇ ਆਪਾਂ ਸੁਸਾਈਡ ਕਰਨ ਦੇ ਲਈ ਪ੍ਰਕੋਪ ਕਰਦੇ ਆ ਜਾਂ ਉਹਨੂੰ ਇੰਨਾ ਮੈਂਟਲੀ ਹਰਾਸ ਕਰ ਦਿੰਦੇ ਆ ਵੀ ਉਹ ਬੰਦਾ ਸੁਸਾਈਡ ਕਰਦਾ ਹੈ, ਤਾਂ ਉਹਦੇ ਬੇਸ ਤੇ ਇੱਕ ਜੱਜਮੈਂਟ ਲੇਟੈਸਟ ਹੈ। ਇਹਦੇ ਵਿੱਚ ਮੇਨਲੀ ਗੱਲ ਕੀ ਕੀਤੀ ਜਾਂਦੀ ਹੈ? ਕੁੜੀ ਤੇ ਮੁੰਡਾ ਰਿਲੇਸ਼ਨ ਦੇ ਵਿੱਚ ਸੀ ਤੇ ਉਹਨੇ ਰਿਫਿਊਜ਼ ਕਰਤਾ ਸੀ ਮੁੰਡੇ ਨੇ ਵੀ ਮੈਂ ਤੇਰੇ ਨਾਲ ਮੈਰਿਜ ਨਹੀਂ ਕਰਾਉਂਦਾ। ਉਸ ਕਰਕੇ ਜਿਹੜੀ ਕੁੜੀ ਨੇ ਸੁਸਾਈਡ ਕਰ ਕਮਿਟ ਕਰ ਲਿਆ ਸੀ ਇਹਦੇ ਵਿੱਚ, ਤੇ ਮੁੰਡੇ ਦੇ ਉੱਪਰ ਜਿਹੜੀ ਤਿੰਨ ਸੌ ਛੇ ਦਾ ਜਿਹੜਾ ਪਰਚਾ ਉਹ ਰਜਿਸਟਰਡ ਹੋ ਚੁੱਕਿਆ ਸੀ। ਤੇ ਹਾਈ ਕੋਰਟ ਨੇ, ਨੀਚੇ ਟ੍ਰਾਇਲ ਕੋਰਟ ਨੇ ਇਹਨੂੰ ਸਜ਼ਾ ਸੁਣਾਤੀ ਸੀ, ਹਾਈ ਕੋਰਟ ਨੇ ਵੀ ਉਹਨੂੰ ਕਨਵਿਕਸ਼ਨ ਜਿਹੜੀ ਹੈਗੀ ਸੀ ਉਹਦੀ ਜਾਰੀ ਰੱਖੀ। ਤਾਂ ਸੁਪਰੀਮ ਕੋਰਟ ਨੇ ਇੱਥੇ ਜਾ ਕੇ ਇਹਨੂੰ ਸੈਟ ਅਸਾਈਡ ਕੀਤਾ ਇਸ ਜੱਜਮੈਂਟ ਦਾ। ਕਾਫੀ ਮੁੰਡੇ ਜੋ ਇੱਦਾਂ ਦਾ ਸ਼ਿਕਾਰ ਹੋਏ ਨੇ, ਕੋਈ ਸਰਕਮਸਟੈਂਸਸ ਇੱਦਾਂ ਦੇ ਬਣ ਜਾਂਦੇ ਨੇ ਵੀ ਮੈਰਿਜ ਨੂੰ ਰਿਫਿਊਜ਼ ਕੀਤਾ ਜਾਂਦਾ ਵੀ ਮੈਂ ਨਹੀਂ ਕਰਾਵਾਂਗਾ, ਹਾਲਾਤ ਬਦਲ ਜਾਂਦੇ ਨੇ, ਤਾਂ ਉੱਥੇ ਜਾ ਕੇ ਸੁਪਰੀਮ ਕੋਰਟ ਨੇ ਇਸ ਜੱਜਮੈਂਟ ਦੇ ਵਿੱਚ ਇਸ ਮੁੰਡੇ ਨੂੰ ਬਰੀ ਕੀਤਾ। ਤੇ ਇਹਦੇ ਵਿੱਚ ਮੇਨ ਇਹ ਗੱਲ ਕਹੀ ਹੈ, because his lover committed suicide upon his refusal to marry which charged the offense, observed that a simple refusal to marry someone would not amount to instigation to commit suicide. We simple refuse ਕੀਤਾ ਗਿਆ ਵੀ ਮੈਂ ਤੇਰੇ ਨਾਲ ਮੈਰਿਜ ਨਹੀਂ ਕਰਵਾ ਰਿਹਾ, ਕੋਈ ਹਾਲਾਤ ਚੇਂਜ ਹੁੰਦੇ ਨੇ, ਤਾਂ ਉੱਥੇ ਜਿਹੜੀ ਤਿੰਨ ਸੌ ਛੇ ਆਈਪੀਸੀ ਉੱਥੇ ਅਟਰੈਕਟ ਨਹੀਂ ਹੁੰਦੀ। ਤਾਂ ਜਿਹੜਾ ਮੁੰਡਾ ਹੈ ਉਹ ਬਰੀ ਕੀਤਾ ਗਿਆ, ਜੋ ਉਹਦੀ ਸਜ਼ਾ ਸੀ ਉਹਨੂੰ ਸੈੱਟ ਅਸਾਈਡ ਕੀਤਾ ਜਾਂਦਾ ਕਨਵਿਕਸ਼ਨ ਜੋ ਹਾਈ ਕੋਰਟ ਨੇ ਉਹਨੂੰ ਕੰਟੀਨਿਊ ਰੱਖੀ ਸੀ। ਸੋ ਇਸ ਕਰਕੇ ਇੱਕ ਮਾਨਯੋਗ ਹਾਈ ਕੋਰਟ ਦੀ ਇਸ ਜੱਜਮੈਂਟ ਦੇ ਵਿੱਚ ਜ਼ਿਕਰ ਕੀਤਾ ਗਿਆ ਪੰਜਾਬ ਐਂਡ ਹਰਿਆਣਾ the Prabhu versus State represented by the Inspector Police and and others. ਇਹਦੇ ਵਿੱਚ ਵੀ ਹਾਈ ਕੋਰਟ ਨੇ ਸਿੱਧੀ ਗੱਲ ਕਲੀਅਰ ਕੀਤੀ ਗਈ ਸੀ, it was observed that the broken relationship and the heartbreaks are the part of everyday life. ਇਹਦੇ ਵਿੱਚ ਹਾਈ ਕੋਰਟ ਨੇ ਗੱਲ ਕਹੀ ਹੈ ਵੀ ਜਿਹੜੇ ਰਿਲੇਸ਼ਨਸ਼ਿਪ ਟੁੱਟਦੇ ਨੇ ਜਾਂ ਦਿਲ ਬ੍ਰੇਕ ਹੁੰਦੇ ਨੇ, ਉਹ ਆਪਣੀ ਜ਼ਿੰਦਗੀ ਦਾ ਹਰ ਦਿਨ ਦਾ ਇੱਕ ਪਾਰਟ ਬਣ ਚੁੱਕੇ ਨੇ, and breaking of the relationship would not be constituted any instigation or abetment of suicide. ਤਾਂ ਇਹਦੇ ਵਿੱਚ ਤਿੰਨ ਸੌ ਛੇ ਆਈਪੀਸੀ ਦੇ ਵਿੱਚ ਜੋ ਪਰਚਾ ਪੁਲਿਸ ਕੱਟ ਦਿੰਦੀ ਹੈ ਤਿੰਨ ਸੌ ਛੇ ਧਾਰਾ ਲਾ ਕੇ, ਤਾਂ ਉਹ ਇੱਥੇ ਇਹ ਇਹਦੇ ਵਿੱਚ ਨਹੀਂ ਇਨਸਟੀਗੇਸ਼ਨ ਨਹੀਂ ਕਰਦੀ ਹੈਗੀ। ਪ੍ਰਭੂ ਵਰਸਸ ਸਟੇਟ ਜਜਮੈਂਟ ਦੇ ਵਿੱਚ ਵੀ ਇਹੀ ਗੱਲ ਕੀਤੀ ਹੈ। ਇਸ ਬੇਸ ਤੇ ਹਾ- ਅ, ਮਾਨਯੋਗ ਸੁਪਰੀਮ ਕੋਰਟ ਨੇ ਇਸ ਜਜਮੈਂਟਸ ਨੂੰ ਵੀ ਲੈ ਕੇ ਵਿੱਚ ਜ਼ਿਕਰ ਕੀਤਾ ਵੀ ਜਿਹੜੀ ਸਿੰਪਲ ਰਿਫਿਊਜ਼ਲ ਆਫ ਮੈਰਿਜ ਆ ਉਹ ਤਿੰਨ ਸੌ ਛੇ ਦੇ ਵਿੱਚ ਨਹੀਂ ਆਉਂਦੀ। ਤਾਂ ਸਮਝਣ ਵਾਲੀ ਗੱਲ ਇਹ ਹੈ ਵੀ ਕੋਈ ਕੋਈ ਵੀ ਮੁੰਡਾ ਜਾਂ ਕੁੜੀ ਰਿਲੇਸ਼ਨ ਦੇ ਵਿੱਚ ਹੈਗੇ ਨੇ, ਉਹਨਾਂ ਦੇ ਹਾਲਾਤ ਸਰਕਮਸਟੈਂਸਸ ਇੱਦਾਂ ਨੇ ਜਾਂ ਮਾਂ-ਬਾਪ ਮਨਾ ਕਰ ਦਿੰਦੇ ਨੇ ਮੈਰਿਜ ਨੂੰ ਜਾਂ ਕੋਈ ਹੋਰ ਹਾਲਾਤ ਬਣ ਜਾਂਦੇ ਨੇ, ਤਾਂ ਜੇ ਲੜਕੀ ਸੁਸਾਈਡ ਕਰਦੀ ਹੈ ਜਾਂ ਲੜਕਾ ਸੁਸਾਈਡ ਕਰਦਾ ਹੈ ਰਿਫਿਊਜ਼ਲ ਦੇ ਉੱਪਰ, ਤਾਂ ਉਹ ਤਿੰਨ ਸੌ ਛੇ ਆਈਪੀਸੀ ਜੀ ਬੰਦਾ ਪ੍ਰਕੋਪ ਕਰਕੇ ਮਰ ਗਿਆ ਵੀ ਮੈਂ ਲਿਖ ਕੇ ਮਰ ਜਾਣਾ ਵੀ ਮੈਂ ਇਹਦੇ ਕਰਕੇ ਮਰਿਆ, ਤਾਂ ਉਹ ਤਿੰਨ ਸੌ ਛੇ ਦੇ ਵਿੱਚ ਅਟਰੈਕਟ ਨਹੀਂ ਕਰਦੀ ਮੇਰੇ ਰਿਫਿਊਜ਼ਲ ਆਫ ਮੈਰਿਜ ਦੇ ਉੱਤੇ। Thank you.